ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭੁੱਜੇ ਹੋਏ ਚਣਿਆਂ ਦੀ ਪੰਜੀਰੀ ਬਣਾਉਣੀ ਆ ਤੇ ਆਪਾਂ ਚਣੇ ਜਿਹੜੇ ਬਾਜ਼ਾਰ ਤੋਂ ਲਿਆਂਦੇ ਹੋਏ ਨੇ, ਆਪਾਂ ਤਾਂ ਛਿਲਕੇ ਵਾਲੇ ਲਿਆਂਦੇ ਸੀ, ਉੱਦਾਂ ਛਿਲਕੇ ਤੋਂ ਬਗੈਰ ਵੀ ਮਿਲ ਜਾਂਦੇ ਨੇ। ਤੇ ਆਪਾਂ ਇਹਨਾਂ ਨੂੰ ਐ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਨਾ ਮਿਕਸੀ ਦੇ ਵਿੱਚ ਪਾ ਕੇ ਇਹਨਾਂ ਦਾ ਪਾਊਡਰ ਬਣਾਉਣਾ ਵਾ, ਪੂਰਾ ਐ ਬਰੀਕ ਕਰਨਾ ਵਾ ਇਹਨੂੰ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਬਰੀਕ ਕਰ ਲਿਆ, ਇਹਦੇ ਵਿੱਚ ਕੁਝ ਚਣੇ ਜਿਹੜੇ ਉਹ ਰਹਿ ਗਏ ਨੇ ਤੇ ਆਪਾਂ ਇਹਨਾਂ ਨੂੰ ਛਾਣ ਲੈਣਾ ਵਾ। ਸਾਰੇ ਜਿਹੜੇ ਆ ਸਾਫ਼ ਕਰ ਲੈਣੇ ਆ, ਜਿਹੜੇ ਵਿੱਚ ਰਹਿ ਗਏ ਨੇ ਉਹਨਾਂ ਨੂੰ ਦੁਬਾਰਾ ਪੀਹ ਲਾਂਗੇ ਫੇਰ। ਤੇ ਸਾਰੇ ਆਪਾਂ ਛਾਣ ਲੈਣੇ ਆ। ਫਿਰ ਇਹਨਾਂ ਨੂੰ ਆਪਾਂ ਇੱਕ ਕੜਾਹੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਐ ਭੁੰਨਣਾ ਵਾ। ਇਸ ਤਰ੍ਹਾਂ ਹੀ 10-15 ਮਿੰਟ ਐ ਭੁੰਨਣਾ ਵਾ, ਜਦੋਂ ਤੱਕ ਇਹਦੀ ਮਹਿਕ ਨਾ ਆਉਣ ਲੱਗੇ ਉਦੋਂ ਤੱਕ ਤੁਸੀਂ ਭੁੰਨੋ। ਤੇ ਇਹਦੀ ਕਚੈਣ ਜਿਹੜੀ ਉਹ ਖਤਮ ਹੋ ਜਾਂਦੀ ਇਸ ਤਰ੍ਹਾਂ ਭੁੰਨਣ ਨਾਲ ਤੇ ਬਹੁਤ ਸਵਾਦ ਬਣਦਾ ਵਾ। ਜਦੋਂ ਥੋੜ੍ਹਾ ਜਿਹਾ ਭੁੱਜੂਗਾ ਫਿਰ ਇਹਦੇ ਵਿੱਚ ਆਪਾਂ ਦੇਸੀ ਘਿਓ ਜਿਹੜਾ ਥੋੜ੍ਹਾ ਐਡ ਕਰਨਾ, ਜ਼ਿਆਦਾ ਨਹੀਂ ਆਪਾਂ ਕਰਨਾ, ਥੋੜ੍ਹਾ ਹੀ ਐਡ ਕਰਨਾ ਵਾ। ਤੇ ਫਿਰ ਹੋਰ ਇਹਦੇ ਵਿੱਚ ਆਪਾਂ ਸੌਗੀ ਤੇ ਥੋੜ੍ਹੇ ਜਿਹੇ ਬਦਾਮ ਕੁੱਟ ਕੇ ਪਾਵਾਂਗੇ ਤੇ ਗੁੜ ਜਿਹੜਾ ਵਾ ਉਹਦੀ ਆਪਾਂ ਚਾਸ਼ਣੀ ਬਣਾਉਣੀ ਆ। ਇਸ ਤਰ੍ਹਾਂ ਗਰਮ ਰੱਖ ਦੇਣਾ ਵਾ ਤੇ ਇਹਦੀ ਚਾਸ਼ਣੀ ਬਣ ਜਾਣੀ ਆ। ਤੇ ਫਿਰ ਬਾਅਦ ਵਿੱਚ ਜਦੋਂ ਭੁੱਜ ਗਿਆ ਉਦੋਂ ਫਿਰ ਉਹਦੇ ਵਿੱਚ ਪਾਵਾਂਗੇ ਆਪਾਂ। ਤੇ ਇਹ ਜਿਹੜਾ ਵਾ ਇਹਨੂੰ ਖਾਣ ਦੇ ਨਾਲ ਸਿਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਨੇ, ਜੇ ਨਿਗਾਹ ਕਮਜ਼ੋਰ ਹੋਵੇ ਉਹਦੇ ਵਾਸਤੇ ਬਹੁਤ ਵਧੀਆ ਵਾ। ਤੇ ਆਪਣਾ ਭੁੱਜ ਚੁੱਕਾ ਏ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਵਾ ਇਹ ਜਿਹੜੀ ਗੁੜ ਦੀ ਚਾਸ਼ਣੀ ਬਣਾਈ ਵਿੱਚ ਪਾ ਦਿੱਤੀ ਹੋਈ ਆ। ਇਹਨੂੰ ਸਾਰੇ ਨੂੰ ਆਪਾਂ ਇਸ ਤਰ੍ਹਾਂ ਮਿਕਸ ਕਰ ਲੈਣਾ ਵਾ। ਸਾਰਾ ਜਿਹੜਾ ਵਾ ਉਹ ਜਦੋਂ ਮਿਕਸ ਐ ਚੰਗੀ ਤਰ੍ਹਾਂ ਹੋ ਜਾਊਗਾ, ਫਿਰ ਇਹਦੇ ਵਿੱਚ ਆਪਾਂ ਜਿਹੜੀ ਸੌਗੀ ਅਤੇ ਬਦਾਮ ਉਹ ਪਾਉਣੇ ਆ। ਇਹਨਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਵਾ। ਇਹਦੇ ਵਿੱਚ ਇਹਦੀਆਂ ਜਿਹੜਾ ਵਾ ਢੇਲੀਆਂ ਜਿਹੀਆਂ ਨਾ ਵੱਜਣ, ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਇਸ ਤਰ੍ਹਾਂ ਆਪਾਂ ਹਿਲਾ ਲੈਣਾ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਸੌਗੀ ਤੇ ਬਦਾਮ ਜਿਹੜੇ ਆ ਉਹ ਵਿੱਚ ਐਡ ਕਰਤੇ ਆ। ਹੁਣ ਪਾ ਕੇ ਇਹਨਾਂ ਨੂੰ ਫੇਰ ਇੱਕ ਵਾਰੀ ਮਿਕਸ ਕਰ ਲੈਣਾ ਵਾ। ਮਿਕਸ ਕਰਨ ਤੋਂ ਬਾਅਦ ਵੇਖੋ ਜੀ, ਆ ਕਿੱਡੀ ਸੋਹਣੀ ਆਪਣੀ ਪੰਜੀਰੀ ਜਿਹੜੀ ਉਹ ਤਿਆਰ ਹੋ ਚੁੱਕੀ ਆ। ਸਵੇਰੇ ਚਾਹ ਦੇ ਨਾਲ ਖਾਓ, ਨਾਲੇ ਆਪਣੇ ਬੱਚਿਆਂ ਨੂੰ ਦਿਓ। ਧੰਨਵਾਦ ਜੀ।